ਪੰਜਾਬ ਅੱਜ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਲਗਾਤਾਰ ਉੱਥੇ ਕਿਸਾਨਾਂ ਦੀਆਂ ਜਿਹੜੀਆਂ ਕਿ ਫਸਲਾਂ ਪੂਰਨ ਤੌਰ ਤੇ ਤਬਾਹ ਹੋ ਚੁੱਕੀਆਂ ਨੇ। ਦੂਜੇ ਪਾਸੇ ਉੱਥੇ ਹੀ ਪਿੰਡਾਂ ਦੇ ਪਿੰਡ ਡੁੱਬ ਗਏ ਤੇ ਜਿਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਲਗਾਤਾਰ ਦੌਰੇ ਦੇ ਉੱਤੇ ਨਿਕਲੇ ਹੋਏ ਨੇ, ਉਹਨਾਂ ਦੇ ਵੱਲੋਂ ਪੈਸੇ ਵੀ ਜਿਹੜੇ ਕਿ ਲੋਕਾਂ ਨੂੰ ਦਿੱਤੇ ਗਏ, ਡੀਜ਼ਲ ਦਿੱਤਾ ਗਿਆ, ਪਰੰਤੂ ਹੁਣ ਉਹਨਾਂ ਨੇ ਆਪਣੀ ਲੀਡਰਸ਼ਿਪ ਨੂੰ ਜਿਹੜਾ ਕਿ ਇੱਕ ਹੋਰ ਆਦੇਸ਼ ਦੇ ਦਿੱਤਾ। ਚਾਰ ਮੈਂਬਰੀ ਕਮੇਟੀ ਬਣਾਈ ਗਈ ਤੇ ਜਿਸ ਤੋਂ ਬਾਅਦ ਐਨਕੇ ਸ਼ਰਮਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੀ ਲੀਡਰਸ਼ਿਪ ਨੂੰ ਹੁਕਮ ਲਗਾਏ ਗਏ ਨੇ, ਆਦੇਸ਼ ਲਗਾਏ ਗਏ ਨੇ ਕਿ ਤੁਸੀਂ ਸਾਰੀ ਫੀਡਬੈਕ ਇਕੱਠੀ ਕਰੋ ਤੇ ਜੋ ਜੋ ਨੁਕਸਾਨ ਪੰਜਾਬੀਆਂ ਨੂੰ ਹੋਇਆ ਉਸ ਦੀ ਫੀਡਬੈਕ ਜਿਹੜੀ ਕਿ ਦਿੱਤੀ ਜਾਵੇ ਤਾਂ ਕਿ ਉਸ ਦੀ ਭਰਪਾਈ ਕੀਤੀ ਜਾਵੇ। ਤੇ ਜਿਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਆਪਣੇ ਜਿਹੜੇ ਕਿ ਲੀਡਰਾਂ ਨੂੰ ਆਦੇਸ਼ ਦਿੱਤੇ ਨੇ। ਹੋਰ ਕੀ ਕੁਝ ਕਹਿਣਾ ਐਨਕੇ ਸ਼ਰਮਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੁਖਬੀਰ ਸਿੰਘ ਬਾਦਲ ਜੀ ਦੀ ਡਾਇਰੈਕਸ਼ਨ ਤੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੀ ਚਾਰ ਮੈਂਬਰੀ ਕਮੇਟੀ ਲੋਕ ਸਭਾ ਹਲਕਾ ਪਟਿਆਲਾ ਦੀ ਬਣਾਈ ਗਈ ਆ, ਉਸ ਦੀ ਮੀਟਿੰਗ ਜਿਹੜੀ ਆ ਜੀਰਕਪੁਰ ਚ ਹੋਈ ਆ ਔਰ ਇਸ ਕਮੇਟੀ ਨੇ ਡਿਸਾਈਡ ਕਰਿਆ ਵੀ ਪਰਸੋਂ ਤੋਂ ਲਗਾਤਾਰ ਜਿਹੜੇ ਪਟਿਆਲੇ ਦੇ ਫਲੱਡ ਅਫੈਕਟਡ ਏਰੀਆਜ਼ ਹੈ, ਸਮਾਣਾ ਆ, ਸ਼ੁਤਰਾਣਾ ਆ, ਘਨੌਰ ਆ, ਸਨੌਰ ਆ, ਰਾਜਪੁਰਾ, ਡੇਰਾਬੱਸੀ, ਜਿੱਥੇ ਜਿੱਥੇ ਨੁਕਸਾਨ ਹੋਇਆ ਉੱਥੇ ਉੱਥੇ ਦੇ ਕਿਸਾਨਾਂ ਤੱਕ, ਗਰੀਬ ਲੋਕਾਂ ਤੱਕ, ਐਸਸੀ ਪਰਿਵਾਰਾਂ ਤੱਕ ਪਹੁੰਚ ਕਰੂਗੀ ਔਰ ਬਕਾਇਦਾ ਹੜ੍ਹ ਤੋਂ ਹੋਏ ਨੁਕਸਾਨ ਦੇ ਸਾਰੇ ਵੇਰਵੇ ਨੋਟ ਕਰੂਗੀ। ਨੋਟ ਕਰਕੇ ਜਿਹੜੀ ਰਿਪੋਰਟ ਆ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਅਗਲੇ ਐਕਸ਼ਨ ਵਾਸਤੇ ਜਿਹੜੀ ਉਹ ਸਾਰੀ ਰਿਪੋਰਟ ਆ ਉਹਨਾਂ ਨੂੰ ਸੌਂਪੀ ਜਾਊਗੀ। ਸੋ ਪਰਸੋਂ ਤੋਂ ਕੱਲੇ ਕੱਲੇ ਹਲਕੇ 'ਚ ਫਲੱਡ ਅਫੈਕਟਡ ਕੱਲੇ ਕੱਲੇ ਪਿੰਡ ਤੱਕ ਜਿਹੜੇ ਬੰਨ੍ਹ ਟੁੱਟੇ ਆ ਜਾਂ ਕਿਸੇ ਸਰਕਾਰ ਦੀ ਨਾਕਾਮੀ ਕਰਕੇ ਟੁੱਟੇ ਆ ਜਾਂ ਕਿਸੇ ਅਫਸਰ ਦੀ ਨਾਕਾਮੀ ਕਰਕੇ ਟੁੱਟੇ ਆ, ਟੋਟਲ ਲੋਕ ਸਭਾ ਹਲਕਾ ਪਟਿਆਲੇ ਦੀ ਕੰਸੋਲੀਡੇਟਡ ਰਿਪੋਰਟ ਆ ਜਿਹੜੀ ਪ੍ਰਧਾਨ ਜੀ ਨੇ ਹਫਤੇ ਦੇ ਅੰਦਰ ਅੰਦਰ ਜਿਹੜੀ ਉਹ ਮੰਗੀ ਸੀ ਤਾਂ ਕਿ ਚਾਰੇ ਦਾ ਜਾਂ ਹੋਰ ਕੋਈ ਪ੍ਰਬੰਧ ਆ ਜਿਹੜੇ ਉਹ ਕਰੇ ਜਾ ਸਕਣ। ਸੋ ਰਿਪੋਰਟ ਅਸੀਂ ਪਰਸੋਂ ਤੋਂ ਸਟਾਰਟ ਕਰ ਰਹੇ ਹਾਂ। ਸ਼ੁਤਰਾਣਾ, ਸਮਾਣਾ, ਘਨੌਰ, ਸਨੌਰ, ਡੇਰਾਬੱਸੀ ਸਾਰੇ ਹਲਕਿਆਂ 'ਚ ਸੀ। ਸੁਖਬੀਰ ਸਿੰਘ ਬਾਦਲ ਜੀ ਦੀ ਡਾਇਰੈਕਸ਼ਨ ਤੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੀ ਚਾਰ ਮੈਂਬਰੀ ਕਮੇਟੀ ਲੋਕ ਸਭਾ ਹਲਕਾ ਪਟਿਆਲਾ ਦੀ ਬਣਾਈ ਗਈ ਆ, ਉਸ ਦੀ ਮੀਟਿੰਗ ਜਿਹੜੀ ਆ ਜੀਰਕਪੁਰ ਚ ਹੋਈ ਆ ਔਰ ਇਸ ਕਮੇਟੀ ਨੇ ਡਿਸਾਈਡ ਕਰਿਆ ਵੀ ਪਰਸੋਂ ਤੋਂ ਲਗਾਤਾਰ ਜਿਹੜੇ ਪਟਿਆਲੇ ਦੇ ਫਲੱਡ ਅਫੈਕਟਡ ਏਰੀਆਜ਼ ਹੈ, ਸਮਾਣਾ ਆ, ਸ਼ੁਤਰਾਣਾ ਆ, ਘਨੌਰ ਆ, ਸਨੌਰ ਆ, ਰਾਜਪੁਰਾ, ਡੇਰਾਬੱਸੀ, ਜਿੱਥੇ ਜਿੱਥੇ ਨੁਕਸਾਨ ਹੋਇਆ ਉੱਥੇ ਉੱਥੇ ਦੇ ਕਿਸਾਨਾਂ ਤੱਕ, ਗਰੀਬ ਲੋਕਾਂ ਤੱਕ, ਐਸਸੀ ਪਰਿਵਾਰਾਂ ਤੱਕ ਪਹੁੰਚ ਕਰੂਗੀ ਔਰ ਬਕਾਇਦਾ ਹੜ੍ਹ ਤੋਂ ਹੋਏ ਨੁਕਸਾਨ ਦੇ ਸਾਰੇ ਵੇਰਵੇ ਨੋਟ ਕਰੂਗੀ। ਨੋਟ ਕਰਕੇ ਜਿਹੜੀ ਰਿਪੋਰਟ ਆ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਅਗਲੇ ਐਕਸ਼ਨ ਵਾਸਤੇ ਜਿਹੜੀ ਉਹ ਸਾਰੀ ਰਿਪੋਰਟ ਆ ਉਹਨਾਂ ਨੂੰ ਸੌਂਪੀ ਜਾਊਗੀ। ਸੋ ਪਰਸੋਂ ਤੋਂ ਕੱਲੇ ਕੱਲੇ ਹਲਕੇ 'ਚ ਫਲੱਡ ਅਫੈਕਟਡ ਕੱਲੇ ਕੱਲੇ ਪਿੰਡ ਤੱਕ ਜਿਹੜੇ ਬੰਨ੍ਹ ਟੁੱਟੇ ਆ ਜਾਂ ਕਿਸੇ ਸਰਕਾਰ ਦੀ ਨਾਕਾਮੀ ਕਰਕੇ ਟੁੱਟੇ ਆ ਜਾਂ ਕਿਸੇ ਅਫਸਰ ਦੀ ਨਾਕਾਮੀ ਕਰਕੇ ਟੁੱਟੇ ਆ, ਟੋਟਲ ਲੋਕ ਸਭਾ ਹਲਕਾ ਪਟਿਆਲੇ ਦੀ ਕੰਸੋਲੀਡੇਟਡ ਰਿਪੋਰਟ ਆ ਜਿਹੜੀ ਪ੍ਰਧਾਨ ਜੀ ਨੇ ਹਫਤੇ ਦੇ ਅੰਦਰ ਅੰਦਰ ਜਿਹੜੀ ਉਹ ਮੰਗੀ ਸੀ ਤਾਂ ਕਿ ਚਾਰੇ ਦਾ ਜਾਂ ਹੋਰ ਕੋਈ ਪ੍ਰਬੰਧ ਆ ਜਿਹੜੇ ਉਹ ਕਰੇ ਜਾ ਸਕਣ। ਸੋ ਰਿਪੋਰਟ ਅਸੀਂ ਪਰਸੋਂ ਤੋਂ ਸਟਾਰਟ ਕਰ ਰਹੇ ਹਾਂ। ਸ਼ੁਤਰਾਣਾ, ਸਮਾਣਾ, ਘਨੌਰ, ਸਨੌਰ, ਡੇਰਾਬੱਸੀ, ਸਾਰੇ ਹਲਕਿਆਂ 'ਚ ਅਸੀਂ।